ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਨਾਲ ਜੁੜੀਆਂ ਹੋਈਆਂ ਦਿਲਚਸਪ, ਰੌਚਕ ਅਤੇ ਜਾਣਕਾਰੀ ਭਰਪੂਰ ਵੀਡੀਓ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਚੈਨਲ jindbadali। Notification ਵਾਸਤੇ ਬੈਲ ਵਾਲਾ ਬਟਨ ਦੱਬਣਾ ਨਾ ਭੁੱਲਣਾ ਤਾਂ ਕਿ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤਾਂ ਗੁਰੂ ਪਿਆਰਿਓ, ਸ਼੍ਰੋਮਣੀ ਅਕਾਲੀਦਲ ਹੈ ਜਿਹੜੀ, ਇਹ ਸਿੱਖਾਂ ਦੀ ਧਾਰਮਿਕ ਤੇ ਸਿਆਸੀ ਜਥੇਬੰਦੀ ਹੈ। Akali ਸ਼ਬਦ ਦਾ ਅਰਥ ਤੁਹਾਨੂੰ ਪਤਾ ਹੀ ਹੈ, ਉਹ ਬੰਦਾ ਜੋ ਆਪਣੇ ਆਪ ਨੂੰ ਅਕਾਲ ਪੁਰਖ ਦੀ ਪਰਜਾ ਸਮਝਦਾ ਹੋਵੇ। ਕੁਰਬਾਨੀ ਕਰਨ ਵਾਲੇ ਮਰਜੀਵੜਿਆਂ ਅਤੇ ਸ਼ਹੀਦਾਂ ਦੀ ਇਸ ਜਥੇਬੰਦੀ ਦਾ ਜਨਮ ਹੈ ਜਿਹੜਾ ਇਹ 14 ਦਸੰਬਰ 1920 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਇੱਕ ਹੁਕਮਨਾਮਾ ਜਾਰੀ ਕਰਕੇ ਬੁਲਾਏ ਗਏ ਪੰਥਕ ਇਕੱਠ ਵਿੱਚ ਹੋਇਆ ਸੀ। ਔਰ ਇਸ ਅਕਾਲੀਦਲ ਨੇ 29 ਮਾਰਚ 1922 ਨੂੰ ਦੋ ਨੁਕਾਤੀ ਪ੍ਰੋਗਰਾਮ ਦਾ ਐਲਾਨ ਕੀਤਾ, ਜੋ ਕਿ ਪਹਿਲਾ ਸਾਰੇ Akali ਜਥਿਆਂ ਨੂੰ ਇਕੱਠਾ ਕਰਕੇ ਪੰਥ ਦੀ ਸੇਵਾ ਕਰਨੀ, ਦੂਜਾ ਗੁਰਦੁਆਰਿਆਂ ਦੀ ਸੇਵਾ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੁਕਮ ਉੱਤੇ ਅਮਲ ਕਰਨਾ। ਸੋ ਅਕਾਲੀਆਂ ਵੱਲੋਂ ਮੈਂ ਮਰਾਂ ਪੰਥ ਜੀਵੇ ਦੀ ਥਾਂ ਉਲਟ ਆਪਣੇ ਸੌੜੇ ਰਾਜਸੀ ਹਿੱਤਾਂ ਲਈ ਮੈਂ ਜੀਵਾਂ ਪੰਥ ਤੁਹਾਨੂੰ ਪਤਾ ਹੀ ਕੀ ਅੱਗੇ ਆਉਣਾ, ਇਹਦੀ ਪਾਲਿਸੀ ਦੀ ਪਾਲਣਾ ਕਾਰਨ ਅੱਜ ਅਕਾਲੀਦਲ 'ਚ ਆਪਣੇ ਨਿੱਜੀ ਹਿੱਤਾਂ ਨੂੰ ਤਰਜੀਹ ਦਿੱਤੀ ਜਾਣ ਲੱਗੀ। ਸੋ ਪੰਥ ਤੇ punjab ਦੀ ਕਿਸੇ ਨੂੰ ਪਰਵਾਹ ਨਹੀਂ। Punjabi ਸੂਬੇ ਦੇ ਵਿੱਚ Akali ਭਾਵੇਂ ਇੱਕ ਸ਼ਕਤੀਸ਼ਾਲੀ ਰਾਜਸੀ ਸ਼ਕਤੀ ਬਣ ਕੇ ਉੱਭਰੇ ਸੀ, ਪਰ ਆਪਣੇ ਸੌੜੇ ਰਾਜਸੀ ਹਿੱਤਾਂ ਤੇ ਭਾਈ ਭਤੀਜਾਵਾਦ ਨੂੰ ਬੜਾਵਾ ਦੇਣ ਤੇ ਸੁਪਰਮੇਸੀ ਲਈ ਆਪਸ ਵਿੱਚ ਅਕਸਰ ਲੜਦੇ ਰਹੇ, ਖਾਸ ਕਰਕੇ ਪ੍ਰਕਾਸ਼ ਸਿੰਘ ਬਾਦਲ। ਅਕਾਲੀਦਲ ਦਾ ਉਦੋਂ ਦਾ ਪ੍ਰਧਾਨ ਜਥੇਦਾਰ ਜਗਦੇਵ ਸਿੰਘ ਤਲਵੰਡੀ ਹੁੰਦਾ ਸੀ। ਤਾਂ ਤਲਵੰਡੀ ਅਤੇ ਲੰਮਾ ਸਮਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਰਿਹਾ ਗੁਰਚਰਨ ਸਿੰਘ ਟੌਹੜਾ। ਸੋ ਇਹ ਕਾਫੀ ਲੰਮਾ ਸਮਾਂ ਸਿੱਖ ਸਿਆਸਤ ਉੱਤੇ ਛਾਏ ਰਹੇ ਸੀ। ਅਕਾਲੀਦਲ ਦੇ ਉਸ ਸਮੇਂ ਦੇ ਪ੍ਰਧਾਨ ਸੰਤ ਫਤਿਹ ਸਿੰਘ, ਇਹਨੇ ਜਸਟਿਸ ਗੁਰਨਾਮ ਸਿੰਘ ਨਾਲ ਨਾਰਾਜ਼ ਹੋ ਕੇ ਬਾਦਲ ਨੂੰ ਪਹਿਲੀ ਵਾਰ 26 ਮਾਰਚ 1970 ਨੂੰ ਮੁੱਖ ਮੰਤਰੀ ਬਣਾਤਾ। ਸਾਲ 73 ਦੇ ਅਖੀਰਲੇ ਮਹੀਨਿਆਂ 'ਚ ਥੋੜ੍ਹੇ ਜਿਹੇ ਸਮੇਂ ਦੇ ਫਰਕ ਨਾਲ ਪਹਿਲਾਂ ਸੰਤ ਫਤਿਹ ਸਿੰਘ ਤੇ ਫਿਰ ਸੰਤ ਚੰਨਣ ਸਿੰਘ ਇਹ ਅਕਾਲ ਚਲਾਣਾ ਕਰ ਗਏ। ਜਥੇਦਾਰ ਮੋਹਨ ਸਿੰਘ ਤੁੜ ਅਕਾਲੀਦਲ ਦੇ ਅਤੇ 6 ਜਨਵਰੀ 1973 ਨੂੰ ਜਥੇਦਾਰ ਟੌਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣ ਗਏ। ਮਾਰਚ 1977 ਦੇ ਵਿੱਚ ਲੋਕ ਸਭਾ ਚੋਣਾਂ ਪਿੱਛੋਂ ਜਥੇਦਾਰ ਤੁੜ, ਜੋ ਕਿ ਤਰਨ ਤਾਰਨ ਤੋਂ MP ਚੁਣੇ ਗਏ ਸੀ, ਇਹਨੇ ਸੀਨੀਅਰ ਮੀਤ ਪ੍ਰਧਾਨ ਤਲਵੰਡੀ ਨੂੰ ਅਕਾਲੀਦਲ ਦਾ ਕਾਰਜਕਾਰੀ ਪ੍ਰਧਾਨ ਬਣਾਤਾ। 28 ਅਗਸਤ 1977 ਨੂੰ ਇੱਕ ਜਨਰਲ ਸਮਾਗਮ 'ਚ ਅਕਾਲੀਦਲ ਦੇ ਪ੍ਰਧਾਨ ਦੀ ਚੋਣ ਸਮੇਂ ਇਹ ਆਮ ਖਿਆਲ ਸੀ ਕਿ ਐਮਰਜੈਂਸੀ ਵਿਰੁੱਧ ਸਫਲਤਾਪੂਰਵਕ ਮੋਰਚਾ ਚਲਾਉਣ ਕਰਕੇ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਪ੍ਰਧਾਨ ਬਣਾ ਦਿੱਤਾ ਜਾਊਗਾ, ਪਰ ਉਸ ਸਮੇਂ ਬਾਦਲ ਅਤੇ ਜਥੇਦਾਰ ਟੌਹੜੇ ਨੇ ਇਕੱਠੇ ਹੋ ਕੇ ਜਥੇਦਾਰ ਤਲਵੰਡੀ ਨੂੰ ਪ੍ਰਧਾਨਗੀ ਦੇ ਦਿੱਤੀ। ਇਹਦੇ ਨਾਲ ਇਹ ਸ਼ੁਰੂ ਹੋਇਆ ਬਾਦਲ ਟੌਹੜਾ ਤਲਵੰਡੀ ਦਾ ਲਵ ਹੇਟ ਦਾ ਰਿਸ਼ਤਾ ਤੇ ਸੁਪਰਮੇਸੀ ਲਈ ਠੰਡੀ ਲੜਾਈ।
ਆਪਣੇ ਸੌੜੇ ਹਿੱਤਾਂ ਦੀ ਖਾਤਰ ਉਹ ਲੜਦੇ ਰਹੇ, ਕਦੇ ਇਕੱਠੇ ਹੋ ਜਾਂਦੇ ਰਹੇ। ਸੋ ਅਕਾਲੀਦਲ ਨੂੰ ਪੰਥ ਅਤੇ punjab ਦੀ ਪ੍ਰਤੀਨਿਧਤਾ ਕਰਨ ਵਾਲੀ ਪਾਰਟੀ ਹੋਣ ਦਾ ਦਾਅਵਾ ਕਰਨ ਵਾਲੇ ਇਹਨਾਂ ਲੀਡਰਾਂ ਨੂੰ ਪੰਥ ਅਤੇ punjab ਦੀ ਕੋਈ ਬਹੁਤੀ ਪਰਵਾਹ ਨਹੀਂ ਸੀ। ਅਸਲੀਅਤ ਤਾਂ ਇਹ ਹੈ ਕਿ ਇਹਨਾਂ ਨੇ ਪੰਥ ਤੇ punjab ਦਾ ਬਹੁਤ ਹੀ ਨੁਕਸਾਨ ਕੀਤਾ, ਜਿਹਦੀ ਭਰਪਾਈ ਕਰਨਾ ਮੁਸ਼ਕਲ ਹੈ। ਇਹ ਤਿੰਨੇ ਹੀ ਵੱਖ-ਵੱਖ ਪਿੰਡਾਂ ਦੇ ਰਹਿਣ ਵਾਲੇ ਕਿਸਾਨ ਸੀ। ਤਲਵੰਡੀ ਅਤੇ ਟੌਹੜਾ ਸਧਾਰਨ ਕਿਸਾਨ ਪਰਿਵਾਰਾਂ ਨਾਲ ਸੰਬੰਧ ਰੱਖਦੇ ਸੀ, ਜਦੋਂ ਕਿ ਬਾਦਲ ਇੱਕ ਜ਼ਗੀਰਦਾਰ ਸੀ। ਸੋ ਪਿਛਲੇ ਸਮੇਂ 'ਚ ਇੱਕੋ ਪਾਰਟੀ 'ਚ ਹੁੰਦਿਆਂ ਹੋਇਆਂ ਵੀ ਉਹ ਕਈ ਵਾਰ ਵੱਖ-ਵੱਖ ਧੜਿਆਂ 'ਚ ਆਹਮਣੋ ਸਾਹਮਣੇ ਖੜ੍ਹੇ ਹੁੰਦੇ ਰਹੇ ਤੇ ਕਈ ਵਾਰ ਘਿਓ ਖਿਚੜੀ ਹੋ ਕੇ ਵਿਚਰਦੇ ਰਹੇ। ਜਿਹੜੇ ਜਿਹੜੇ ਪਾਸੇ ਕੋਈ ਦੋ ਹੋ ਜਾਣ ਇਹ, ਤਾਂ ਉਹ ਧੜਾ ਸ਼ਕਤੀਸ਼ਾਲੀ ਬਣ ਜਾਂਦਾ। ਸੋ ਇਹਨਾਂ ਤਿੰਨਾਂ ਦੇ ਬਣਦੇ ਵਿਗੜਦੇ ਤੇ ਬਦਲਦੇ ਰਿਸ਼ਤਿਆਂ ਦਾ punjab ਦੀ ਰਾਜਨੀਤੀ ਉੱਤੇ ਵੀ ਅਸਰ ਪੈਂਦਾ ਰਿਹਾ ਤੇ punjab ਸਮੱਸਿਆ ਪੈਦਾ ਕਰਨ ਅਤੇ ਹਾਲਾਤ ਵਿਗਾੜਨ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਅਪ੍ਰੈਲ ਦੇ ਅਖੀਰਲੇ ਹਫ਼ਤੇ ਕੇਂਦਰੀ ਸਰਕਾਰ ਨੇ punjab ਸਮੇਤ 7 ਅਸੈਂਬਲੀਆਂ ਭੰਗ ਕਰਕੇ ਜੂਨ ਦੇ ਤੀਜੇ ਹਫ਼ਤੇ ਚੋਣਾਂ ਕਰਾਉਣ ਦਾ ਹੁਕਮ ਦੇ ਦਿੱਤਾ। ਲੋਕ ਸਭਾ ਦੀਆਂ ਚੋਣਾਂ ਵਾਂਗ ਅਕਾਲੀਦਲ ਨੇ ਭਾਰਤੀ ਜਨਤਾ ਪਾਰਟੀ ਤੇ ਕਮਿਊਨਿਸਟ ਇਹਨਾਂ ਦੇ ਨਾਲ ਰਲ ਕੇ punjab ਅਸੈਂਬਲੀ ਦੀਆਂ ਚੋਣਾਂ ਲੜੀਆਂ ਤੇ 2/3 ਤੋਂ ਵੱਧ ਸੀਟਾਂ ਇਹਨਾਂ ਨੂੰ ਮਿਲੀਆਂ। ਬਾਦਲ ਦਾ ਦੇਸ਼ ਦੀ ਸਿਆਸਤ ਵਿੱਚ ਮਨ ਨਹੀਂ ਖੁੱਭਿਆ ਸੀ। ਅਸੈਂਬਲੀ ਦੀਆਂ ਚੋਣਾਂ ਸਮੇਂ Akali ਹਾਈ ਕਮਾਂਡ ਨੇ ਇਹਨਾਂ ਨੂੰ punjab ਵਾਪਸ ਲਿਆਂਦਾ ਔਰ ਇਹ ਫਿਰ ਗਿੱਦੜਬਾਹੇ ਤੋਂ ਜਿੱਤਿਆ ਬਾਦਲ ਤੇ punjab ਦਾ ਦੂਜੀ ਵਾਰ ਮੁੱਖ ਮੰਤਰੀ ਬਣਿਆ। ਇਹ ਉਹਨਾਂ ਟਾਈਮਾਂ ਦੀ ਗੱਲ ਹੈ। ਤਾਂ ਇਹਨਾਂ ਨੇ ਲੋਕ ਸਭਾ ਦੀ ਸੀਟ ਤੋਂ ਆਪਣਾ ਅਸਤੀਫਾ ਦੇ ਦਿੱਤਾ। ਇਹਦੇ ਕਾਰਨ ਫਰੀਦਕੋਟ ਲੋਕ ਸਭਾ ਸੀਟ ਉੱਪਰ ਉਪ ਚੋਣ ਨਵੰਬਰ 'ਚ ਨਿਯਤ ਹੋਈ। Akali ਹਾਈ ਕਮਾਂਡ ਨੇ ਸੰਤ ਲੌਂਗੋਵਾਲ ਨੂੰ ਇਹ ਚੋਣ ਲੜਨ ਲਈ ਕਹਿ ਦਿੱਤਾ। ਉਹਨਾਂ ਨੇ ਪਰ ਮਨਾ ਕਰਤਾ, ਕਹਿਣ ਲੱਗੇ ਕਿ ਜੇ ਮੈਂ ਚੋਣ ਲੜਨੀ ਹੁੰਦੀ ਤਾਂ ਪਹਿਲੀਆਂ ਚੋਣਾਂ ਸਮੇਂ ਮਾਰਚ ਵਿੱਚ ਹੀ ਲੜ ਲੈਣੀ ਸੀ। ਮੀਟਿੰਗ 'ਚ ਸੁਖਜਿੰਦਰ ਸਿੰਘ, ਜੋ ਕਿ ਉਸ ਸਮੇਂ punjab ਦਾ ਵਿੱਦਿਆ ਮੰਤਰੀ ਸੀ, ਤਾਂ ਇਹਨੇ ਸੰਤ ਜੀ ਦੀ ਪ੍ਰੋੜਤਾ ਕੀਤੀ ਤੇ ਕਹਿਣ ਲੱਗੇ ਲੌਂਗੋਵਾਲ ਦੀ ਕਿ ਜੇ ਸੰਤ ਜੀ ਨਹੀਂ ਲੜਨਾ ਚਾਹੁੰਦੇ ਤਾਂ ਇਹਨਾਂ ਨੂੰ ਰਹਿਣ ਦਿਓ, ਇੱਕ ਬੰਦਾ ਤਾਂ ਰੱਖ ਲਓ ਜੋ ਤਿਆਗ ਕਰੇ। ਹਾਈ ਕਮਾਂਡ ਵਿੱਚੋਂ ਕਈ ਕਹਿਣ ਲੱਗੇ, ਨਹੀਂ ਜੀ, ਸੰਤ ਜੀ ਨੂੰ ਹੁਕਮ ਦਿਓ ਕਿ ਚੋਣ ਲੜਨ। ਜੈਕਾਰੇ ਛੱਡ ਦਿੱਤੇ ਗਏ। ਪੱਤਰਕਾਰਾਂ ਨੂੰ ਦੱਸਤਾ ਕਿ ਫਰੀਦਕੋਟ ਤੋਂ ਸੰਤ ਲੌਂਗੋਵਾਲ ਜੀ ਅਕਾਲੀਦਲ ਦੇ ਉਮੀਦਵਾਰ ਹੋਣਗੇ। ਸੰਤ ਜੀ ਅਗਿਆਤਵਾਸ ਹੋ ਗਏ। ਹਾਈ ਕਮਾਂਡ ਦੇ ਲੀਡਰ ਬਹੁਤ ਸਟਪਟਾਏ ਤਾਂ ਉਹਨਾਂ ਨੇ ਫੇਰ ਇਹ ਟਿਕਟ ਹੈ ਜਿਹੜੀ ਇਹ ਨੌਜਵਾਨ ਲੀਡਰ ਬਲਵੰਤ ਸਿੰਘ ਰਾਮੂਵਾਲੀਆ ਨੂੰ ਦੇਣ ਦਾ ਐਲਾਨ ਕਰਤਾ ਉਦੋਂ। ਤਾਂ ਇਸ ਉਪਰੰਤ ਸੰਤ ਜੀ ਪ੍ਰਗਟ ਹੋ ਗਏ ਤੇ ਉਹਨਾਂ ਨੇ ਇਸ ਗੱਲ ਤੇ ਬੜੀ ਖੁਸ਼ੀ ਪ੍ਰਗਟ ਕੀਤੀ ਕਿ ਇੱਕ ਪੜ੍ਹੇ ਲਿਖੇ ਨੌਜਵਾਨ ਨੂੰ ਲੋਕ ਸਭਾ 'ਚ ਭੇਜਿਆ ਜਾ ਰਿਹਾ।
ਉਹਨਾਂ ਇਸ ਚੋਣ ਲਈ ਕੰਮ ਵੀ ਕੀਤਾ। ਰਾਮੂਵਾਲੀਆ ਸ਼ਾਨ ਦੇ ਨਾਲ ਇਹ ਉਪ ਚੋਣ ਜਿੱਤ ਗਿਆ। ਐਮਰਜੈਂਸੀ ਦੌਰਾਨ ਗਾਂਧੀ, ਇੰਦਰਾ ਗਾਂਧੀ, ਇਹਨੇ ਇੱਕ ਫੈਸਲੇ ਦੇ ਰਾਹੀਂ punjab ਦੇ ਦਰਿਆਵਾਂ ਦਾ ਪਾਣੀ ਜ਼ਬਰਦਸਤੀ ਹਰਿਆਣਾ ਤੇ ਰਾਜਸਥਾਨ ਨੂੰ ਦੇ ਦਿੱਤਾ, ਜਿਹਦੇ ਕਾਰਨ punjab ਦੀ ਉਪਜਾਊ ਧਰਤੀ ਬੰਜਰ ਬਣ ਜਾਣ ਦਾ ਖਤਰਾ ਪੈਦਾ ਹੋ ਗਿਆ। ਸੋ punjab ਸਰਕਾਰ ਵੱਲੋਂ ਇਸ ਵਿਰੁੱਧ ਇੱਕ ਅਪੀਲ ਸੁਪਰੀਮ ਕੋਰਟ 'ਚ ਦਾਇਰ ਕੀਤੀ ਗਈ। ਲੁਧਿਆਣੇ 'ਚ 28-29 ਅਕਤੂਬਰ 1978 ਨੂੰ 18ਵੀਂ ਸਰਬ ਹਿੰਦ Akali ਕਾਨਫਰੰਸ ਹੋਈ, ਜਿਹਦੇ 'ਚ ਦੇਸ਼ ਦੀ ਹੁਕਮਰਾਨ ਪਾਰਟੀ ਭਾਰਤੀ ਜਨਤਾ ਪਾਰਟੀ BJP ਦੇ ਪ੍ਰਧਾਨ ਚੰਦਰ ਸ਼ੇਖਰ ਉਚੇਚੇ ਤੌਰ ਤੇ ਸ਼ਾਮਲ ਹੋਏ। ਤਾਂ ਉਹਦੀ ਹਾਜ਼ਰੀ ਵਿੱਚ ਇਹ ਸੂਬਿਆਂ ਨੂੰ ਵੱਧ ਅਧਿਕਾਰ ਦੇਣ ਸੰਬੰਧੀ ਅਨੰਦਪੁਰ ਸਾਹਿਬ ਦਾ ਮਤਾ, ਜੋ ਕਿ ਵਰਕਿੰਗ ਕਮੇਟੀ ਨੇ 17 ਅਕਤੂਬਰ 1973 ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਾਸ ਕੀਤਾ ਸੀ, ਇਹ ਸਰਬਸੰਮਤੀ ਨਾਲ ਪਾਸ ਕੀਤਾ ਗਿਆ। ਇਸੇ ਦੌਰਾਨ ਫਿਰ 31 ਮਾਰਚ 1979 ਨੂੰ ਸ਼੍ਰੋਮਣੀ ਕਮੇਟੀ ਲਈ ਜਨਰਲ ਚੋਣਾਂ ਹੋਈਆਂ। ਅਕਾਲੀਦਲ ਦੇ ਮੁਕਾਬਲੇ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਲ ਖਾਲਸਾ ਤੇ ਡਾਕਟਰ ਜਗਜੀਤ ਸਿੰਘ ਦੇ ਇਨਕਲਾਬੀ ਅਕਾਲੀਦਲ ਨੇ ਮਿਲ ਕੇ ਚੋਣਾਂ ਲੜੀਆਂ, ਜਿਹਦੇ 'ਚ ਅਕਾਲੀਦਲ ਨੇ 140 ਵਿੱਚੋਂ 134 ਸੀਟਾਂ ਜਿੱਤੀਆਂ। ਤਾਂ ਨਵੇਂ ਚੁਣੇ ਗਏ ਮੈਂਬਰਾਂ ਨੇ 15 ਮੈਂਬਰ ਕੋ-ਆਪਟ ਕੀਤੇ, ਉਹਨਾਂ 'ਚ ਸੰਤ ਲੌਂਗੋਵਾਲ ਵੀ ਸੀਗੇ। ਸੋ ਇਸ ਉਪਰੰਤ ਉਹ ਨਵੀਂ ਸ਼੍ਰੋਮਣੀ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਚੁਣੇ ਗਏ। ਭਾਰਤੀ ਜਨਤਾ ਪਾਰਟੀ ਕਈ ਪਾਰਟੀਆਂ ਦਾ ਏਕੀਕਰਨ ਕਰਕੇ ਬਣਾਈ ਗਈ ਸੀ। ਸੋ ਪਾਰਟੀਆਂ ਦੇ ਵਿਚਾਰਾਂ ਵਿੱਚ ਬੜਾ ਹੀ ਅੰਤਰ ਸੀ। ਇਹਦੇ 'ਚ ਪਹਿਲਾਂ ਵਾਲੀ ਜਨ ਸੰਘ ਪਾਰਟੀ ਨੇ ਹਾਲੇ ਤੱਕ RSS ਨਾਲ ਸੰਬੰਧ ਰੱਖੇ ਹੋਏ ਸੀਗੇ, ਜਦੋਂ ਕਿ ਕਈ ਲੀਡਰ ਇਸ ਉੱਤੇ ਇਤਰਾਜ਼ ਕਰਦੇ ਸੀ। 2-2.5 ਸਾਲ ਪਿੱਛੋਂ ਹੀ ਇਸ ਪਾਰਟੀ ਵਿੱਚ ਤਰੇੜਾਂ ਪੈਣੀਆਂ ਸ਼ੁਰੂ ਹੋ ਗਈਆਂ, ਜੋ ਕਿ ਵੱਧਦੀਆਂ ਵੱਧਦੀਆਂ ਇੱਕ ਦਰਾੜ ਦਾ ਰੂਪ ਧਾਰਨ ਕਰ ਗਈਆਂ। ਇਹਨਾਂ ਮਤਭੇਦਾਂ ਅਤੇ ਉੱਚੇ ਅਹੁਦਿਆਂ ਦੇ ਭੁੱਖੇ ਕੁਝ ਸਵਾਰਥੀ ਲੀਡਰਾਂ ਸਦਕਾ ਪਾਰਟੀ ਦੋ ਫਾੜ ਹੋ ਗਈ। ਮੱਧ ਜੁਲਾਈ 1979 'ਚ ਲੋਕ ਸਭਾ ਦਾ ਮੌਨਸੂਨ ਸੈਸ਼ਨ ਸ਼ੁਰੂ ਹੋਣ ਵੇਲੇ ਇਹ ਸਰਕਾਰ ਟੁੱਟ ਗਈ। ਦਸਾਈ ਨੇ ਆਪਣੀ ਸਰਕਾਰ ਦਾ ਅਸਤੀਫਾ ਦੇ ਦਿੱਤਾ ਤੇ ਚੌਧਰੀ ਚਰਨ ਸਿੰਘ ਕਾਂਗਰਸ ਦੇ ਸਹਿਯੋਗ ਨਾਲ ਨਵੇਂ ਪ੍ਰਧਾਨ ਮੰਤਰੀ ਬਣੇ। ਰਾਸ਼ਟਰਪਤੀ ਡਾਕਟਰ ਨੀਲਮ ਸੰਜੀਵਾ ਰੈਡੀ ਨੇ ਉਹਨਾਂ ਨੂੰ ਇੱਕ ਮਹੀਨੇ ਅੰਦਰ ਹਾਊਸ ਤੋਂ ਭਰੋਸੇ ਦਾ ਵੋਟ ਲੈਣ ਲਈ ਕਿਹਾ। ਜਨਤਾ ਪਾਰਟੀ ਦੀ ਲੜਾਈ ਦਾ ਅਕਾਲੀਦਲ ਉੱਤੇ ਵੀ ਕੁਦਰਤੀ ਅਸਰ ਪਿਆ, ਕਿਉਂਕਿ ਇਹ ਕੇਂਦਰ 'ਚ ਭਾਈਵਾਲ ਸੀਗੇ ਤੇ punjab 'ਚ ਦੋਨਾਂ ਦੀ ਸਾਂਝੀ ਸਰਕਾਰ ਸੀ। ਅਕਾਲੀਦਲ ਦਾ ਬਾਦਲ ਧੜਾ ਦਸਾਈ ਸਰਕਾਰ ਦੀ ਮਦਦ ਕਰਨੀ ਚਾਹੁੰਦਾ ਸੀ, ਜਦਕਿ ਦੂਜਾ ਤਲਵੰਡੀ ਤੇ ਟੌਹੜਾ ਧੜਾ ਚੌਧਰੀ ਚਰਨ ਸਿੰਘ ਦੇ ਹੱਕ 'ਚ ਸੀ। ਸੋ ਅਕਾਲੀਦਲ ਦੀ ਹਾਈ ਕਮਾਂਡ ਨੇ ਫੈਸਲਾ ਕਰਨ ਲਈ ਬਾਦਲ ਟੌਹੜਾ ਤਲਵੰਡੀ ਤਿੱਕੜੀ ਦੀ ਸਬ ਕਮੇਟੀ ਬਣਾਤੀ। 20 ਅਗਸਤ, ਜਿਸ ਦਿਨ ਚੌਧਰੀ ਸਾਹਿਬ ਨੇ ਭਰੋਸੇ ਦਾ ਵੋਟ ਲੈਣਾ ਸੀ, ਅਕਾਲੀਦਲ ਨੇ ਉਹਨਾਂ ਨੂੰ ਸਮਰਥਨ ਦੇਣ ਦਾ ਐਲਾਨ ਕਰਤਾ।
ਉਧਰ ਉਸੇ ਦਿਨ ਕਾਂਗਰਸ ਆਈ ਨੇ ਉਹਨਾਂ ਨੂੰ ਦਿੱਤਾ ਸਹਿਯੋਗ ਵਾਪਸ ਲੈ ਲਿਆ, ਜਿਹਦੇ ਕਾਰਨ ਚੌਧਰੀ ਸਾਹਿਬ ਨੇ ਆਪਣੇ ਮੰਤਰੀ ਮੰਡਲ ਦਾ ਅਸਤੀਫਾ ਦੇ ਕੇ ਲੋਕ ਸਭਾ ਭੰਗ ਕਰਕੇ ਨਵੀਆਂ ਚੋਣਾਂ ਕਰਵਾਉਣ ਦੀ ਸਿਫਾਰਸ਼ ਕੀਤੀ, ਜੋ ਰਾਸ਼ਟਰਪਤੀ ਨੇ ਪ੍ਰਵਾਨ ਕਰ ਲਈ। ਤਾਂ ਇਸ ਸਮੇਂ ਰਾਸ਼ਟਰਪਤੀ ਲੋਕ ਸਭਾ ਚੋਣਾਂ ਤੱਕ ਬਰਨਾਲਾ ਜਿਹੜਾ ਆਪਣਾ ਇਹਨੂੰ ਕਾਰਜਕਾਰੀ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੇ ਸੀਗੇ ਬਰਨਾਲਾ, ਪਰ ਦਲਿਤ ਨੇਤਾ ਜਗਜੀਵਨ ਰਾਮ ਨੇ ਇਹਦੀ ਵਿਰੋਧਤਾ ਕਰਤੀ, ਜਿਹਦੇ ਕਾਰਨ ਚੌਧਰੀ ਚਰਨ ਸਿੰਘ ਹੀ ਕੰਮ ਕਰਦਾ ਰਿਹਾ ਫਿਰ। ਤਾਂ ਭਾਰਤੀ ਜਨਤਾ ਪਾਰਟੀ ਬੀਜੇਪੀ ਦੀ ਲੜਾਈ ਉਪਰੰਤ ਅਕਾਲੀਦਲ 'ਚ ਫੁੱਟ ਵਧਣ ਲੱਗੀ। ਵੱਖ-ਵੱਖ ਧੜੇ ਇੱਕ ਦੂਜੇ ਦੀ ਨੁਕਤਾਚੀਨੀ ਕਰਨ ਲੱਗੇ, ਜਿਵੇਂ ਅੱਜ ਚੱਲ ਰਿਹਾ ਕੰਮ। ਅਕਾਲੀਦਲ ਦੇ ਪ੍ਰਧਾਨ ਦੀ ਚੋਣ ਨੂੰ 2 ਸਾਲ ਹੋ ਗਏ ਸੀ। ਬਾਦਲ ਧੜੇ ਨਾਲ ਸੰਬੰਧਿਤ ਅਕਾਲੀਦਲ ਅਤੇ 50 ਡੈਲੀਗੇਟਾਂ, ਜਿਨ੍ਹਾਂ ਦੀ ਅਗਵਾਈ ਵਿਧਾਇਕ ਪ੍ਰਕਾਸ਼ ਸਿੰਘ ਮਜੀਠਾ ਤੇ ਵੈਦ ਕਰਤਾਰ ਸਿੰਘ ਕਰ ਰਹੇ ਸੀ, ਇਹਨੇ ਮੱਧ ਸਤੰਬਰ ਦੇ ਵਿੱਚ ਅਕਾਲੀਦਲ ਦੇ ਦਫ਼ਤਰ ਸਕੱਤਰ ਜਿਹੜਾ ਅਜਮੇਰ ਸਿੰਘ ਨੂੰ ਇੱਕ ਲਿਖਤੀ ਪੱਤਰ ਦਿੱਤਾ ਕਿ ਪ੍ਰਧਾਨ ਦੀ ਚੋਣ ਲਈ ਅਕਾਲੀਦਲ ਦਾ ਜਨਰਲ ਸਮਾਗਮ ਬੁਲਾਇਆ ਜਾਵੇ। ਤੇ ਪਾਰਟੀ ਉਹਨਾਂ ਨੇ 10 ਅਕਤੂਬਰ ਨੂੰ ਸਮਾਗਮ ਬੁਲਾ ਲਿਆ ਸੀ। ਤਾਂ ਇਸੇ ਸਮੇਂ ਤਲਵੰਡੀ ਜਥੇਦਾਰ ਸੀ ਜਿਹੜਾ, ਇਹਨੇ ਵੀ ਉਸੇ ਦਿਨ ਅਕਾਲੀਦਲ ਦਾ ਜਨਰਲ ਸਮਾਗਮ ਬੁਲਾ ਲਿਆ ਦੂਜੇ ਧੜੇ ਨੇ। ਦੋਨਾਂ ਸਮਾਗਮਾਂ 'ਚ ਕੇਵਲ 2 ਘੰਟੇ ਦਾ ਫਰਕ ਸੀ। ਅਨੁਸ਼ਾਸਨ ਭੰਗ ਕਰਨ ਦੇ ਦੋਸ਼ ਵਿੱਚ ਜਥੇਦਾਰ ਤਲਵੰਡੀ ਨੇ ਕਈ ਡੈਲੀਗੇਟ ਤੇ ਵਿਧਾਇਕ ਪਾਰਟੀ 'ਚੋਂ ਕੱਢਤੇ ਜਾਂ ਮੁਅੱਤਲ ਕਰਤੇ ਤੇ ਕਈ ਜਥੇ ਵੀ ਭੰਗ ਕਰਤੇ। ਬਾਦਲ ਗਰੁੱਪ ਨੇ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਬੇਨਤੀ ਕੀਤੀ ਕਿ ਉਹ ਆਪਣੀ ਸਰਕਾਰ ਬਚਾਉਣ ਲਈ ਅੱਗੇ ਆਉਣ। ਉਹਨਾਂ ਨੇ ਸੰਤ ਜੀ ਨੂੰ ਪਾਰਟੀ ਪ੍ਰਧਾਨ ਲਈ ਆਪਣਾ ਉਮੀਦਵਾਰ ਬਣਾ ਲਿਆ। ਦੋਨਾਂ ਗਰੁੱਪਾਂ ਵੱਲੋਂ ਵੱਖ-ਵੱਖ ਥਾਵਾਂ ਤੇ ਆਪਣੇ ਆਪਣੇ ਪੱਖ 'ਚ ਪ੍ਰਚਾਰ ਕਰਨ ਲਈ ਕਾਨਫਰੰਸਾਂ ਕਰਨ ਲੱਗੇ। ਹਾਲਾਤ ਵਿਗੜਦੇ ਦੇਖ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਸਾਧੂ ਸਿੰਘ ਭੌਰਾ ਤੇ ਹਰਿਮੰਦਰ ਸਾਹਿਬ ਦੇ ਸ੍ਰੀ ਹੈੱਡ ਗ੍ਰੰਥੀ ਗਿਆਨੀ ਕਿਰਪਾਲ ਸਿੰਘ, ਇਹਨਾਂ ਨੇ ਫਿਰ 18 ਸਤੰਬਰ ਨੂੰ ਸਾਰੇ ਅਕਾਲੀ ਨੇਤਾਵਾਂ ਨੂੰ ਸਾਂਝੀ ਅਪੀਲ ਕਰੀ ਕਿ ਉਹ ਬਿਆਨਬਾਜ਼ੀ ਬੰਦ ਕਰਕੇ ਇੱਕ ਥਾਂ ਬੈਠ ਕੇ ਆਪਣੇ ਮਤਭੇਦ ਦੂਰ ਕਰ ਲੈਣ, ਪਰ ਕਿਸੇ ਤੇ ਕੋਈ ਅਸਰ ਨਹੀਂ ਹੋਇਆ। ਅਕਾਲੀਦਲ ਦੇ ਪ੍ਰਧਾਨ ਜਥੇਦਾਰ ਤਲਵੰਡੀ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਥੇਦਾਰ ਟੌਹੜਾ, ਇਹਨਾਂ ਨੇ 27 ਸਤੰਬਰ ਨੂੰ ਬਾਦਲ ਉੱਤੇ ਆਰਐਸਐਸ ਦੇ ਹੱਥਾਂ 'ਚ ਖੇਡਣ ਤੇ ਹੋਰ ਕਈ ਗੰਭੀਰ ਦੋਸ਼ ਲਾਉਂਦਿਆਂ ਸਾਂਝੇ ਤੌਰ ਤੇ ਆਪਣੇ ਆਪਣੇ ਅਹੁਦਿਆਂ ਤੋਂ ਅਸਤੀਫਾ ਲਿਖ ਕੇ ਜਥੇਦਾਰ ਅਕਾਲ ਤਖਤ ਸਾਹਿਬ ਦਾ ਗਿਆਨੀ ਸਾਧੂ ਸਿੰਘ ਭੌਰੇ ਨੂੰ ਭੇਜਤਾ ਤੇ ਬਾਦਲ ਦੇ ਅਸਤੀਫੇ ਦੀ ਮੰਗ ਵੀ ਕੀਤੀ, ਜਿਵੇਂ ਅੱਜ ਸੁਖਬੀਰ ਦੇ ਅਸਤੀਫੇ ਦੀ ਮੰਗ ਹੋ ਰਹੀ। ਉਹਨਾਂ ਨੇ ਬੇਨਤੀ ਕੀਤੀ ਕਿ ਸਿੰਘ ਸਾਹਿਬਾਨ ਪੰਥਕ ਏਕਤਾ ਲਈ ਜੋ ਵੀ ਫੈਸਲਾ ਕਰਨਗੇ ਉਹ ਉਸ ਅੱਗੇ ਆਪਣਾ ਸਿਰ ਝੁਕਾ ਦੇਣਗੇ। ਹੁਣ ਸਿੰਘ ਸਾਹਿਬਾਨ ਨੇ ਆਪਣਾ ਫੈਸਲਾ 6 ਅਕਤੂਬਰ ਨੂੰ ਸੁਣਾਇਆ। ਜਥੇਦਾਰ ਟੌਹੜਾ ਤੇ ਤਲਵੰਡੀ ਦੇ ਅਸਤੀਫੇ ਅਪਰਵਾਨ ਕਰਤੇ, ਮੰਨੇ ਨਹੀਂ ਗਏ। 10 ਅਕਤੂਬਰ ਦੇ ਦੋਵੇਂ ਸਮਾਗਮ ਰੱਦ ਹੋ ਗਏ। ਸਾਰੇ ਅਕਾਲੀ ਲੀਡਰਾਂ ਨੂੰ ਏਕਤਾ ਬਣਾਏ ਰੱਖਣ ਦਾ ਆਦੇਸ਼ ਦਿੱਤਾ ਗਿਆ। ਤਾਂ ਆਉਂਦੀਆਂ ਲੋਕ ਸਭਾ ਚੋਣਾਂ ਲਈ ਟਿਕਟਾਂ ਦੇਣ ਤੇ ਹੋਰ ਕੰਮਾਂ ਵਾਸਤੇ ਸੰਤ ਲੌਂਗੋਵਾਲ ਦੀ ਅਗਵਾਈ 'ਚ ਇੱਕ 7 ਮੈਂਬਰੀ ਸਬ ਕਮੇਟੀ ਬਣਾਤੀ।
ਤਾਂ ਇਹ ਏਕਤਾ ਦਾ ਵਾਤਾਵਰਨ ਬਹੁਤੀ ਦੇਰ ਕਾਇਮ ਨਹੀਂ ਰਹਿ ਸਕਿਆ, ਕਿਉਂਕਿ ਅੰਦਰੋਂ ਅੰਦਰ ਵੱਖ-ਵੱਖ ਧੜੇ ਇੱਕ ਦੂਜੇ ਵਿਰੁੱਧ ਕਾਰਵਾਈਆਂ ਕਰਦੇ ਰਹਿੰਦੇ ਸੀ। ਲੋਕ ਸਭਾ ਦੀਆਂ ਚੋਣਾਂ 3 ਜਨਵਰੀ 1980 ਨੂੰ ਹੋਣੀਆਂ ਨਿਸ਼ਚਿਤ ਹੋ ਚੁੱਕੀਆਂ ਸੀਗੀਆਂ। ਤਾਂ ਹੋਰ ਪਾਰਟੀਆਂ ਨਾਲ ਗੱਠਜੋੜ ਕਰਨ ਲਈ 4 ਨਵੰਬਰ ਨੂੰ ਜਥੇਦਾਰ ਤਲਵੰਡੀ ਨੇ ਇੱਕ ਦੋ ਮੈਂਬਰੀ ਕਮੇਟੀ ਬਣਾਤੀ। ਤਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ 7 ਮੈਂਬਰੀ ਕਮੇਟੀ ਕਾਰਨ ਇਹ ਇੱਕ ਉਲੰਘਣਾ ਸੀ। ਜਥੇਦਾਰ ਤਲਵੰਡੀ ਨੇ 7 ਮੈਂਬਰੀ ਕਮੇਟੀ ਨੂੰ ਨਜ਼ਰਅੰਦਾਜ਼ ਕਰਕੇ ਆਪ ਹੀ ਸਭ ਤਰ੍ਹਾਂ ਦੇ ਕੰਮ ਕਰਨੇ ਸ਼ੁਰੂ ਕਰਤੇ, ਜਿਵੇਂ ਅੱਜ ਸੁਖਬੀਰ ਕਰ ਰਿਹਾ। ਤਾਂ ਸਿੱਟੇ ਵਜੋਂ ਫਿਰ ਅਕਾਲ ਤਖਤ ਸਾਹਿਬ ਵਿਖੇ ਸ਼ਿਕਾਇਤਾਂ ਗਈਆਂ। 16 ਨਵੰਬਰ ਨੂੰ ਤਲਵੰਡੀ ਨੂੰ 6 ਅਕਤੂਬਰ ਵਾਲੇ ਹੁਕਮਨਾਮੇ ਦੀ ਉਲੰਘਣਾ ਕਰਨ ਦਾ ਦੋਸ਼ੀ ਕਰਾਰ ਦਿੱਤਾ ਗਿਆ। ਜਿਵੇਂ ਕਿ ਹੁਣ ਹੋਣ ਵਾਲਾ ਜਿਹੜਾ ਵਰਤਾਰਾ ਸੇਮ ਉਹੀ ਚੱਲ ਰਿਹਾ। ਤਾਂ ਫਿਰ ਇਹ ਵੀ ਕਿਹਾ ਗਿਆ ਉਹਨੂੰ, ਜਦ ਮਤਲਬ ਕਿ ਦੋਸ਼ੀ ਕਰਾਰ ਹੋ ਗਿਆ ਤਲਵੰਡੀ, ਉਹਨੂੰ ਇਹ ਕਿਹਾ ਗਿਆ ਕਿ ਜਦੋਂ ਤੱਕ ਉਹ ਸ੍ਰੀ ਅਕਾਲ ਤਖਤ ਸਾਹਿਬ ਹਾਜ਼ਰ ਹੋ ਕੇ ਆਪਣੀ ਭੁੱਲ ਨਾ ਬਖਸ਼ਾ ਲੈਣ, ਉਨੀ ਦੇਰ ਤੱਕ ਉਹਨਾਂ ਦਾ ਬਾਈਕਾਟ ਕੀਤਾ ਜਾਵੇ ਤੇ ਕਿਸੇ ਪੰਥਕ ਸਟੇਜ ਉੱਤੇ ਬੋਲਣ ਨਾ ਦਿੱਤਾ ਜਾਵੇ ਤੇ ਨਾ ਹੀ ਕਿਸੇ ਸਿੱਖ ਸੰਸਥਾ ਵਿੱਚ ਉਹਨਾਂ ਨੂੰ ਪ੍ਰਤੀਨਿਧਤਾ ਦਿੱਤੀ ਜਾਵੇ। ਤਾਂ ਇਸੇ ਦੌਰਾਨ ਅਕਾਲੀਦਲ ਵੱਲੋਂ ਜਨਰਲ ਸਕੱਤਰ ਪ੍ਰੇਮ ਸਿੰਘ ਲਾਲਪੁਰਾ ਨੇ ਗਵਰਨਰ punjab ਨੂੰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵਿਰੁੱਧ ਇੱਕ ਮੈਮੋਰੰਡਮ ਦਿੱਤਾ। ਇਹ ਸ਼ਾਇਦ ਭਾਰਤ ਦੇ ਇਤਿਹਾਸ 'ਚ ਪਹਿਲੀ ਅਜਿਹੀ ਘਟਨਾ ਹੈ ਕਿ ਕਿਸੇ ਹੁਕਮਰਾਨ ਪਾਰਟੀ ਵੱਲੋਂ ਆਪਣੀ ਹੀ ਸਰਕਾਰ ਵਿਰੁੱਧ ਮੈਮੋਰੰਡਮ ਦਿੱਤਾ ਗਿਆ ਹੋਵੇ। ਤਾਂ ਜਥੇਦਾਰ ਸਾਧੂ ਸਿੰਘ ਭੌਰਾ, ਅਕਾਲ ਤਖਤ ਦਾ ਜਥੇਦਾਰ ਹੁੰਦਾ ਸੀ ਇਹ, ਤਾਂ ਇਹਨੇ ਜਥੇਦਾਰ ਤਲਵੰਡੀ ਨੂੰ 23 ਨਵੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦਾ ਹੁਕਮ ਦੇ ਦਿੱਤਾ। ਤਾਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਕੇ ਮੁਆਫੀ ਮੰਗੀ। ਸਿੰਘ ਸਾਹਿਬ ਨੇ ਉਹਨਾਂ ਨੂੰ ਤਨਖਾਹ ਲਾ ਕੇ ਬਖਸ਼ ਦਿੱਤਾ, ਜਿਵੇਂ ਸੁਖਬੀਰ ਨੂੰ ਦਿੱਤੀ ਗਈ ਹੁਣ। ਪਰ ਇਹਨੇ ਬਾਅਦ ਦੇ ਵਿੱਚ ਫੇਰ ਉਹੀ ਕੰਮ ਕਰ ਲਿਆ, ਇਹ ਮਾਫੀ ਮੰਗ ਕੇ ਫੇਰ ਨਹੀਂ ਮੁੱਕਰ ਗਿਆ ਬਾਅਦ 'ਚ। ਤਾਂ ਤਨਖਾਹ ਲਾਈ ਤਲਵੰਡੀ ਨੂੰ, ਤਾਂ ਇਹ ਹੁਕਮ ਦਿੱਤਾ ਉਹਨੂੰ ਕਿ ਉਹ 7 ਮੈਂਬਰੀ ਕਮੇਟੀ ਦੀ ਮੀਟਿੰਗ ਵਿੱਚ ਜਾ ਕੇ ਆਪਣੇ ਵਿਚਾਰ ਪ੍ਰਗਟ ਕਰਨ ਤੇ ਕੋਈ ਅਜਿਹੀ ਗੱਲ ਨਾ ਕਰਨ ਜਿਹਦੇ ਨਾਲ ਵਾਤਾਵਰਨ ਖਰਾਬ ਹੁੰਦਾ ਹੋਵੇ। ਲੋਕ ਸਭਾ ਦੀਆਂ ਚੋਣਾਂ 'ਚ ਅਕਾਲੀਦਲ ਦਾ ਕਿਸੇ ਦੂਜੀ ਪਾਰਟੀ ਨਾਲ ਕੋਈ ਸਮਝੌਤਾ ਨਾ ਹੋ ਸਕਿਆ। ਚੋਣਾਂ 'ਚ ਇਹਨੂੰ ਬੁਰੀ ਤਰ੍ਹਾਂ ਹਾਰ ਹੋਈ। ਕੇਵਲ ਤਰਨ ਤਾਰਨ ਤੋਂ ਲਹਿਣਾ ਸਿੰਘ ਤੁੜ ਨੇ ਇੱਕ ਸੀਟ ਹਾਸਲ ਕਰੀ, ਬਾਕੀ ਸਭ ਸੀਟਾਂ ਕਾਂਗਰਸ ਦੇ ਖਾਤੇ 'ਚ ਗਈਆਂ। ਕੇਂਦਰ 'ਚ ਇੰਦਰਾ ਗਾਂਧੀ ਨੇ ਫੇਰ ਆਪਣੀ ਸਰਕਾਰ ਬਣਾ ਲਈ। ਪਹਿਲੇ ਪ੍ਰੋਗਰਾਮ ਅਨੁਸਾਰ ਸਿੰਘ ਸਾਹਿਬਾਨ ਨੇ ਆਪਣੀ ਦੇਖ ਰੇਖ ਹੇਠ ਮਾਰਚ ਵਿੱਚ ਫੇਰ ਸ਼੍ਰੋਮਣੀ ਅਕਾਲੀਦਲ ਦੇ ਪ੍ਰਧਾਨ ਦੀ ਚੋਣ ਕਰਵਾਉਣੀ ਸੀ, ਪਰ ਫਰਵਰੀ ਮਹੀਨੇ ਹੋਰਨਾਂ ਗੈਰ ਕਾਂਗਰਸੀ ਸਰਕਾਰਾਂ ਸਮੇਤ punjab ਬਾਦਲ ਸਰਕਾਰ ਤੋੜ ਕੇ ਰਾਸ਼ਟਰਪਤੀ ਰਾਜ ਲਾਗੂ ਕਰਕੇ ਨਵੀਆਂ ਚੋਣਾਂ ਦਾ ਐਲਾਨ ਕਰਤਾ। ਇਸੇ 7 ਮੈਂਬਰੀ ਕਮੇਟੀ ਨੇ ਅਸੈਂਬਲੀ ਚੋਣਾਂ ਲਈ ਟਿਕਟਾਂ ਦਿੱਤੀਆਂ। ਅਕਾਲੀਦਲ ਨੇ 38 ਸੀਟਾਂ ਜਿੱਤੀਆਂ ਤੇ ਕਾਂਗਰਸ ਪਾਰਟੀ ਪੂਰਨ ਬਹੁਮਤ ਲੈ ਗਈ ਤੇ 1 ਤੇ ਜੂਨ 'ਚ ਦਰਬਾਰਾ ਸਿੰਘ ਦੀ ਫਿਰ ਸਰਕਾਰ ਬਣੀ। ਹੁਣ ਜੁਲਾਈ 'ਚ ਫਿਰ ਰਾਜ ਸਭਾ ਦੀਆਂ 2 ਸੀਟਾਂ ਦੀ ਚੋਣ ਸੀ। Akali ਹਾਈ ਕਮਾਂਡ ਦਾ ਫੈਸਲਾ ਹੋਇਆ ਕਿ ਜਥੇਦਾਰ ਤਲਵੰਡੀ ਨੂੰ ਰਾਜ ਸਭਾ ਦੀ ਟਿਕਟ ਦਿੱਤੀ ਜਾਵੇ।
ਇਹਦੇ ਇਵਜ਼ 'ਚ ਅਕਾਲੀਦਲ ਦੀ ਪ੍ਰਧਾਨਗੀ ਛੱਡ ਦੇਣਗੇ, ਪਰ ਜਥੇਦਾਰ ਤਲਵੰਡੀ ਰਾਜ ਸਭਾ ਦੇ ਮੈਂਬਰ ਚੁਣੇ ਗਏ, ਪਰ ਉਹਨਾਂ ਨੇ ਪ੍ਰਧਾਨਗੀ ਫੇਰ ਵੀ ਨਾ ਛੱਡੀ, ਜਿਵੇਂ ਸੁਖਬੀਰ ਨਹੀਂ ਛੱਡਦਾ ਹੁਣ। ਅਕਾਲੀਦਲ ਦੀ ਫੁੱਟ ਵੱਧਦੀ ਗਈ। ਬਾਦਲ ਤੇ ਟੌਹੜਾ ਗਰੁੱਪ ਨੇ 20 ਅਗਸਤ 1980 ਨੂੰ ਸ਼੍ਰੀ ਅੰਮ੍ਰਿਤਸਰ ਵਿਖੇ ਜਨਰਲ ਸਮਾਗਮ ਦਾ ਅਜਲਾਸ ਬੁਲਾ ਲਿਆ। ਉਧਰ ਜਥੇਦਾਰ ਤਲਵੰਡੀ ਨੇ ਵੀ 19 ਅਗਸਤ ਨੂੰ ਜਨਰਲ ਅਜਲਾਸ ਬੁਲਾ ਲਿਆ। ਉਹਨਾਂ ਦੇ ਅਜਲਾਸ ਨੇ ਜਥੇਦਾਰ ਤਲਵੰਡੀ ਨੂੰ ਮੁੜ ਪ੍ਰਧਾਨ ਚੁਣ ਲਿਆ। ਅਕਾਲੀਦਲ ਜਨਰਲ ਅਜਲਾਸ, ਜਿਹਦੇ 'ਚ 80% ਦੇ ਕਰੀਬ ਡੈਲੀਗੇਟ ਸ਼ਾਮਲ ਸੀ, ਇਹਨੇ ਸੰਤ ਹਰਚੰਦ ਸਿੰਘ ਨੂੰ ਆਪਣਾ ਪ੍ਰਧਾਨ ਚੁਣ ਲਿਆ। ਲੋਕ ਸਭਾ ਤੇ ਰਾਜ ਸਭਾ ਦੇ 4 ਮੈਂਬਰਾਂ ਵਿੱਚੋਂ 3, 38 Akali ਵਿਧਾਇਕਾਂ ਵਿੱਚੋਂ 34 ਤੇ ਸ਼੍ਰੋਮਣੀ ਕਮੇਟੀ ਦੇ 140 ਮੈਂਬਰਾਂ ਵਿੱਚੋਂ ਲਗਭਗ 130 ਮੈਂਬਰ ਸੰਤ ਲੌਂਗੋਵਾਲ ਦੀ ਅਗਵਾਈ ਵਾਲੇ ਅਕਾਲੀਦਲ ਨਾਲ ਸਨ। ਅਕਾਲੀਦਲ ਵੱਲੋਂ ਨਵੀਂ ਭਰਤੀ ਸ਼ੁਰੂ ਕੀਤੀ ਗਈ। ਪਿਛਲੇ ਸਾਰੇ ਰਿਕਾਰਡ ਤੋੜ ਕੇ 22 ਲੱਖ ਦੀ ਭਰਤੀ ਹੋਈ। ਨਵੇਂ ਡੈਲੀਗੇਟਾਂ ਦੇ ਜਨਰਲ ਅਜਲਾਸ ਨੇ ਸੰਤ ਲੌਂਗੋਵਾਲ ਨੂੰ 17 ਮਈ 1981 ਨੂੰ ਫਿਰ ਮੁੜ 2 ਸਾਲ ਲਈ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣ ਲਿਆ। ਸੋ ਇਹ ਚੱਕਰਬਾਜੀ ਬੀਤੀ ਸੀਗੀ ਉਹਨਾਂ ਟਾਈਮਾਂ ਦੇ ਵਿੱਚ ਅਕਾਲੀਦਲ ਦੇ ਨਾਲ, ਤੇ ਅੱਜ ਵੀ ਉਹੀ ਕੁਝ ਹੋ ਰਿਹਾ, ਹਿਸਾਬ ਲਾ ਲਓ। ਇਹ ਵਰਤਾਰੇ ਪਹਿਲਾਂ ਤੋਂ ਹੀ ਸ਼ੁਰੂ ਹੋਏ ਨੇ ਜੇ ਨਹੀਂ, ਪਰ ਨੁਕਸਾਨ ਕਿਹਦਾ ਹੋ ਰਿਹਾ ਇਹਦੇ ਵਿੱਚ? ਪੰਜਾਬ ਦਾ। ਸੋ ਇਹ ਸੀ ਦੋਸਤੋ ਅੱਜ ਦੀ ਜਾਣਕਾਰੀ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।